ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਪਿਛਲੇ ਕੁਝ ਦਿਨਾਂ ਤੋਂ, ਕੁਝ ਦਿਨਾਂ ਨਹੀਂ ਕਿਹਾ ਜਾ ਸਕਦਾ, ਪਿਛਲੇ ਸਾਲਾਂ ਤੋਂ, ਖਾਸ ਕਰਕੇ ਪਿਛਲੇ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਸਰਕਾਰ ਨੇ ਬਹੁਤ ਵੱਡੇ ਵੱਡੇ ਵਾਅਦੇ ਕੀਤੇ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹੀ। ਪਰ ਭਰਾਓ, ਜਦੋਂ ਕੋਈ ਬੰਦਾ ਅਸਫਲ ਹੁੰਦਾ ਹੈ ਜਾਂ ਕਿਤੇ ਗਲਤ ਕੰਮ ਕਰਦਾ ਜਾਂ ਲੋਕ ਵਿਰੋਧੀ ਨੀਤੀਆਂ ਦੇ ਵਿੱਚ ਆ ਜਾਂਦਾ, ਤਾਂ ਉਹ ਆਪਣੇ ਝੂਠ ਨੂੰ ਛੁਪਾਉਣ ਦੇ ਲਈ ਅਲੱਗ-ਅਲੱਗ ਕਰਕੇ ਕੋਈ ਗੱਲਾਂ ਕਰਕੇ ਲੋਕਾਂ ਨੂੰ ਗੁੰਮਰਾਹ ਕਰਦਾ। ਪਿਛਲੇ ਦਿਨੀ ਅਸੀਂ ਤਾਂ ਸਾਰੇ ਬੇਈਮਾਨ ਹੀ ਆ, ਮੇਰੇ ਕੱਟੜ ਭਰਾ ਜਿਹੜੇ ਕੱਟੜ ਇਮਾਨਦਾਰ ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਇਸ ਜਗ੍ਹਾ ਤੇ ਆ ਕੇ, ਇਹ ਸਾਡਾ ਥੀਏਟਰ ਸੀ, ਇੱਥੇ ਬਹੁਤ ਸਿਨੇਮਾ ਘਰ ਚੰਗਾ ਸੀ, ਕਈ ਹਾਲਾਤਾਂ ਦੇ ਕਾਰਨ ਇਹਨੂੰ ਡਿਮੋਲਿਸ਼ ਕਰ ਦਿੱਤਾ ਗਿਆ, ਪਰ ਇੱਥੇ ਆ ਕੇ ਆਪਣੀ ਰਾਜਨੀਤੀ ਚਮਕਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਨਾਲ ਨਾਲ ਜਿਹੜੀਆਂ ਆਪਣੀਆਂ ਗਲਤੀਆਂ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਛੁਪਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਕੱਟੜ ਇਮਾਨਦਾਰ ਹਰ ਗੱਲ 'ਚ ਫੇਲ ਹੋ ਚੁੱਕੇ ਆ। ਤੁਸੀਂ ਦੇਖਿਆ ਹੋਣਾ ਕੱਲ ਪਰਸੋਂ ਕਿਸ ਤਰ੍ਹਾਂ ਅਧਿਆਪਕ ਸਾਹਿਬਾਨਾਂ ਤੇ ਜ਼ਬਰ ਕੀਤਾ ਗਿਆ। ਕਹਿੰਦੇ ਸੀ ਭਗਵੰਤ ਮਾਨ ਜੀ ਕਿ ਮੇਰੇ ਮੇਰੇ ਜਦੋਂ ਰਾਜ ਆਏਗਾ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਊਗਾ, ਪਰ ਭਰਾਓ ਸ਼ਰੇਆਮ ਲੋਕਾਂ ਨੂੰ ਕੁੱਟਿਆ ਗਿਆ, ਟੀਚਰਾਂ ਨੂੰ ਕੁੱਟਿਆ ਗਿਆ, ਪਰ ਕਿਸੇ ਨੇ ਕੋਈ ਆਵਾਜ਼ ਨਹੀਂ ਚੱਕੀ, ਕਿਸੇ ਮੰਤਰੀ ਦਾ ਬਿਆਨ ਨਹੀਂ, ਕਿਸੇ ਸੰਤਰੀ ਦਾ ਬਿਆਨ ਨਹੀਂ, ਕਿਸੇ ਨੇ ਨਿੰਦਾ ਨਹੀਂ ਕੀਤੀ। ਇਸ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਹਜ਼ਾਰਾਂ ਗਲਤੀਆਂ ਕਰ ਰਹੇ। ਕਦੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਟਾਇਲਟਸ ਦਾ ਹੀ ਉਦਘਾਟਨ ਕਰੀ ਜਾਂਦੇ, ਕਿਸੇ ਪੁਰਾਣੇ ਸਕੂਲਾਂ ਨੂੰ ਕਹਿੰਦੇ, ਕਦੇ ਮੈਂ ਕਹਿੰਦਾ ਵੀ ਇਹ ਕਹਿੰਦੇ ਵੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਕਦੇ ਕੋਈ ਵਿਕਾਸ ਹੋਇਆ ਹੀ ਨਹੀਂ, ਕੋਈ ਸਕੂਲ ਬਣਿਆ ਹੀ ਨਹੀਂ, ਜੋ ਬਣਾਇਆ ਇਹਨਾਂ ਯੋਧਿਆਂ ਨੇ ਬਣਾਇਆ। ਆਪਾਂ ਤਾਂ ਕਿਸੇ ਵੀ ਪਾਰਟੀ, ਚਾਹੇ ਕੋਈ ਟ੍ਰੈਡੀਸ਼ਨਲ ਪਾਰਟੀ ਹੋਵੇ, ਉਹਨੇ ਕੋਈ ਕੰਮ ਨਹੀਂ ਕੀਤਾ, ਇਹ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ। ਮੈਂ ਵਿਸ਼ੇ ਤੋਂ ਭਟਕਣਾ ਨਹੀਂ ਚਾਹੁੰਦਾ। ਸਾਡੇ ਕੱਟੜ ਇਮਾਨਦਾਰ ਇਸ ਜਗ੍ਹਾ ਤੇ ਆ ਕੇ, ਜੋ ਨੰਗਲ ਦੀ ਇੱਕ ਧਰੋਹਰ ਹੁੰਦਾ ਸੀ, ਵਿਰਾਸਤ ਹੁੰਦਾ ਸੀ ਸਿਨੇਮਾ, ਉਹਦੇ ਤੇ ਆ ਕੇ ਰਾਜਨੀਤੀ ਕਰਕੇ ਗਏ ਕਿ ਇਹ ਲੈਂਡ ਪੰਜਾਬ ਸਰਕਾਰ ਦੀ ਆ। ਜੇ ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈ, ਪੰਜਾਬ ਸਰਕਾਰ ਦੀ ਆ, ਫਿਰ ਤੁਸੀਂ ਕਿਹਦੇ ਆ? ਤੁਸੀਂ ਵੀ ਤਾਂ ਪੰਜਾਬ ਸਰਕਾਰ ਦੇ ਹੀ ਆ। ਤੁਹਾਡੀ ਸਰਕਾਰ ਹੈ, ਤੁਹਾਡਾ ਚੀਫ ਸੈਕਟਰੀ ਆ, ਤੁਹਾਡਾ ਮੁੱਖ ਮੰਤਰੀ ਆ, ਤੁਹਾਡਾ ਮੰਤਰੀ ਆ, ਤੁਹਾਡਾ ਡਿਪਟੀ ਕਮਿਸ਼ਨਰ ਆ। ਤੁਸੀਂ ਕੌਣ ਹੁੰਦੇ ਕਹਿਣ ਵਾਲੇ ਪੰਜਾਬ ਸਰਕਾਰ ਦੀ ਆ? ਉਹਨਾਂ ਨੂੰ ਹੀ ਆ ਕੇ ਬੁਲਾ ਲੈਂਦੇ, ਕਿਸੇ ਕਿਸਮ ਦਾ ਨੋਟੀਫਿਕੇਸ਼ਨ ਦਿਓ, ਦਮ ਰੱਖੋ। ਆਪਣੀ ਸਰਕਾਰ ਦੀਆਂ ਗਲਤੀਆਂ ਨੂੰ ਲੋਕਾਂ ਨੂੰ ਇੱਕ ਤਰ੍ਹਾਂ ਦਾ ਭਰਮਾਇਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ। ਤੁਸੀਂ ਲੋਕਾਂ ਨੂੰ ਕਹੋ ਕਿ ਜੇ ਪੰਜਾਬ ਸਰਕਾਰ ਦੀ ਇਹ ਲੈਂਡ ਹੈ ਤਾਂ ਚੀਫ ਸੈਕਟਰੀ ਸਾਹਿਬ ਕਿੱਥੇ ਚੁੱਪ ਬੈਠੇ, ਡਿਪਟੀ ਕਮਿਸ਼ਨਰ ਸਾਹਿਬ ਕਿੱਥੇ ਚੁੱਪ ਬੈਠੇ, ਮੰਤਰੀ ਸਾਹਿਬ ਕਿੱਥੇ ਚੁੱਪ ਬੈਠੇ? ਕਿਹੜੀ ਉਹ ਲੈਟਰ ਹੈ ਜਿਹੜੀ ਤੁਸੀਂ ਕਹਿ ਰਹੇ ਕਿ ਪੰਜਾਬ ਸਰਕਾਰ ਦੀ ਲੈਂਡ ਹੈ? ਮੈਂ ਨਹੀਂ ਕਹਿੰਦਾ ਪੰਜਾਬ ਸਰਕਾਰ ਦੀ ਹੈ, ਬੀਬੀਐਮਬੀ ਦੀ ਹੈ, ਬੀਬੀਐਮਬੀ ਵਾਲੇ ਉਹ ਜਾਣਨ, ਪੰਜਾਬ ਸਰਕਾਰ ਉਹ ਜਾਣੇ, ਪਰ ਤੁਸੀਂ ਕੌਣ ਹੈ?
ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ, ਕਦੇ ਬੋਰਡ ਲਾ ਦਿੰਦੇ? ਤੁਹਾਡੇ ਮੰਤਰੀ ਸਾਹਿਬ ਤਾਂ ਖੱਟਰ ਸਾਹਿਬ ਨਾਲ ਮਿਲ ਕੇ ਆਏ ਪਿਛਲੇ ਦਿਨੀ, ਉਹ ਕਹਿੰਦੇ ਲੀਜ਼ ਦੇ ਮਸਲੇ ਹੱਲ ਕਰੋ। ਬੀਬੀਐਮਬੀ ਕਹਿੰਦੀ ਇਹ ਸਾਡੀ ਹੈ। ਪੰਜਾਬ ਸਰਕਾਰ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ ਸਾਡੀ ਹੈ ਲੈਂਡ। ਕਦੇ ਤੁਸੀਂ ਮਿਊਨਿਸਪਲ ਕੌਂਸਲ ਤੇ ਸਿੱਟ ਦਿੰਦੇ ਕਿ ਮਤਾ ਲਿਆਓ। ਅਸੀਂ ਕੌਣ ਹੁੰਦੇ ਮਤਾ ਰੋਕਣ ਵਾਲੇ? ਕਰਾਓ ਲੋਕਲ ਬਾਡੀ ਦੇ ਸੈਕਟਰੀ ਤੋਂ ਜਾਂ ਅੰਡਰ ਸੈਕਟਰੀ ਤੋਂ ਸਾਨੂੰ ਇੱਕ ਚਿੱਠੀ ਦਿਖਾਓ ਕਿ ਭਾਈ ਆਹ ਖੱਟੜਾ, ਇਹ ਖਰੜਾ ਹੈ, ਇਹਦੇ ਵਿੱਚ ਆਹ ਪੰਜਾਬ ਸਰਕਾਰ ਦੀ ਲੈਂਡ ਬਣਦੀ ਹੈ, ਮਿਊਨਿਸਪਲ ਕੌਂਸਲ ਇਹਨੂੰ ਲਿਖ ਕੇ ਦਵੇ, ਇਹਨੂੰ ਮਤਾ ਪਾਸ ਕਰੇ, ਅਸੀਂ ਕਰਨ ਨੂੰ ਤਿਆਰ ਹੈ। ਯਾਰ ਤੁਸੀਂ ਹਵਾ 'ਚ ਤੀਰ ਛੱਡੀ ਜਾਂਦੇ, ਮੈਂ ਬਹੁਤਾ ਤੁਹਾਨੂੰ ਭੜਕਾਨਾ ਨਹੀਂ। ਇੱਕ ਗੱਲ ਸੀ, ਮੇਰੇ ਕੱਟੜ ਇਮਾਨਦਾਰ ਭਰਾ ਇੱਥੇ ਕਹਿ ਕੇ ਗਏ ਕਿ ਸਤਾਰਾਂ ਪੰਜ ਉੱਨੀ ਸੌ ਛਿਹੱਤਰ ਨੂੰ ਇੱਕ ਸੈਕਟਰੀ ਵੱਲੋਂ, ਰੈਵਨਿਊ ਸੈਕਟਰੀ ਵੱਲੋਂ ਅਸਿਸਟੈਂਟ ਕਲੈਕਟਰ ਅਨੰਦਪੁਰ ਸਾਹਿਬ ਤੇ ਹੋਰ ਨੂੰ ਹੁਕਮ ਜਾਰੀ ਕੀਤੇ ਗਏ ਕਿ ਜਿਹੜਾ ਇੰਤਕਾਲ ਹੈ ਇਹ ਬੀਬੀਐਮਬੀ ਦੇ ਨਾਂ ਤੋਂ ਹਟਾ ਕੇ ਜਾਂ ਪੰਜਾਬ ਸਰਕਾਰ ਦੇ ਜਾਂ ਨੋਟੀਫਾਈਡ ਏਰੀਆ ਕਮੇਟੀ ਦੇ ਨਾਮ ਤੇ ਕੀਤਾ ਜਾਵੇ। ਇਹ ਉਹ ਲੈਟਰ ਦਿਖਾਈ ਇਹਨਾਂ ਨੇ, ਪਰ ਇਹ ਤੋਂ ਅਗਲੀ ਲੈਟਰ ਨਹੀਂ ਦਿਖਾਈ ਜਿਹੜੀ ਉੱਨੀ ਸੌ ਸਤਾਸੀ ਦੇ ਵਿੱਚ ਉੱਨੀ ਦਸ ਉੱਨੀ ਸੌ ਸਤਾਸੀ ਨੂੰ ਆਹ ਲੈਟਰ ਇਸ਼ੂ ਕੀਤੀ ਗਈ। ਆਹ ਲੈਟਰ, ਇਹ ਲੈਟਰ ਕਿਹਨੇ ਇਸ਼ੂ ਕੀਤੀ? Joint secretary revenue. ਕਹਿੰਦੇ ਜੀ ਜਿਹੜੀ ਉੱਨੀ ਸੌ ਛਿਹੱਤਰ ਚ ਲੈਟਰ ਇਸ਼ੂ ਕੀਤੀ ਗਈ ਸੀ ਉਹ ਤੇ ਰੋਕ ਲਾ ਦਿੱਤੀ ਜਾਵੇ, ਉਹ ਗਲਤ ਹੈ, ਇਹ ਸਾਡੀ ਲੈਂਡ ਨਹੀਂ ਹੈ, ਕਿਉਂਕਿ ਇਹਦੇ ਚ central agencies, B B M B, partner states ਇਹਦੇ ਵਿੱਚ ਜ਼ਿੰਮੇਵਾਰ ਹੈ। ਇਹਦੇ ਵਿੱਚ ਕਿਸੇ ਕਿਸਮ ਦਾ ਇੰਤਕਾਲ ਨਾ ਕੀਤਾ ਜਾਵੇ ਨੋਟੀਫਾਈਡ ਏਰੀਆ ਕਮੇਟੀ ਦੇ ਨਾਮ। ਇਹ ਮੇਰੇ ਕੋਲ ਕੱਟੜ ਇਮਾਨਦਾਰ ਭਰਾ ਇਹਦੀ ਕਾਪੀ ਲੈ ਲੈਣ, ਲੋਕਾਂ ਨੂੰ ਗੁੰਮਰਾਹ ਨਾ ਕਰੋ। ਇਹ ਯਾਰ ਕਹਿੰਦੇ ਕਿ ਇਹ ਸਿਨੇਮਾ ਢਾਤਾ ਜਾਂ ਬੀਬੀਐਮਬੀ ਨੇ ਢਾਤਾ ਜਾਂ ਸਾਡੇ ਵਰਗੇ ਦੀਆਂ ਨਲਾਇਕੀਆਂ ਨੇ ਢਾਇਆ। ਨਹੀਂ ਭਰਾਵੋ, ਇਹ ਸਿਨੇਮੇ ਦੀ ਲੀਜ਼ ਰੱਦ ਹੋਈ ਸੀ। ਰੱਦ ਹੋਣ ਤੋਂ ਬਾਅਦ high court, honourable high court ਨੇ ਇਹਦਾ ਆਰਡਰ ਕੀਤਾ ਗਿਆ ਢਾਣ ਦਾ। ਉਹ ਤੋਂ ਬਾਅਦ ਇੱਕ ਸਪੈਸ਼ਲ ਲੀਵ ਪਟੀਸ਼ਨ ਪਾਈ ਗਈ ਹੈ ਆਨਰੇਬਲ ਸੁਪਰੀਮ ਕੋਰਟ। ਉਹਨਾਂ ਨੇ ਕੀ ਕੀਤਾ? ਆਨਰੇਬਲ ਸੁਪਰੀਮ ਕੋਰਟ ਨੇ ਕਹਿ ਦਿੱਤਾ ਡਿਪਟੀ ਕਮਿਸ਼ਨਰ ਤੇ ਪੰਜਾਬ ਸਰਕਾਰ ਨੂੰ ਕਿ ਪੈਰਾਮਿਲਟਰੀ ਫੋਰਸਿਸ ਦਿੱਤੀਆਂ ਜਾਣ ਜੇ ਇਹਦਾ ਪੋਜੈਸ਼ਨ ਨਹੀਂ ਦਿੱਤਾ। ਜੇ ਇਹਦੇ ਮਾਲਕ ਜਿਹੜਾ ਇਹਦਾ ਕਬਜ਼ਾ ਬੀਬੀਐਮਬੀ ਨੂੰ ਨਹੀਂ ਦਿੰਦੇ ਤਾਂ ਇਹਦਾ ਕਬਜ਼ਾ ਲਿਆ ਜਾਵੇ। ਉਸ ਸਮੇਂ ਦੇ ਮਾਲਕਾਂ ਨੇ, ਚਲੋ ਉਹਨਾਂ ਦੀ ਵਿਚਾਰਿਆਂ ਦੀ ਮਜਬੂਰੀ ਹੋਊਗੀ, ਕਬਜ਼ਾ ਨਹੀਂ ਦਿੱਤਾ ਤਾਂ ਸੁਪਰੀਮ ਕੋਰਟ ਦੇ ਆਰਡਰਾਂ ਦੇ ਢਹਿਆ ਗਿਆ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਯਾਰ। ਤੁਸੀਂ ਰਾਜਨੀਤੀ ਕਰਨੀ ਕਿਸੇ ਹੋਰ ਗੱਲ ਤੇ ਕਰ ਲਓ। ਤੁਹਾਡੇ ਮੰਤਰੀ ਸਾਹਿਬ ਕਦੇ ਪੁਲ ਤੇ ਚੜ੍ਹ ਜਾਂਦੇ, ਤੁਸੀਂ ਇੱਥੇ ਆ ਕੇ ਮਲਬੇ ਤੇ ਚੜ੍ਹ ਗਏ। ਯਾਰ ਤੁਸੀਂ ਕੋਈ ਚੰਗਾ ਕੰਮ ਕੀਤਾ ਹੈ? ਉਹ ਐਨਐਚਏ ਨੇ ਬਣਾਇਆ, ਉਹ ਤੇ ਤੁਸੀਂ ਕ੍ਰੈਡਿਟ ਲੈਣ ਨੂੰ ਫਿਰਦੇ। ਆ ਜਿਹੜਾ Supreme Court, honourable Supreme Court ਨੇ ਐਸਐਲਪੀ ਚ ਢਵਾਇਆ, ਤੁਸੀਂ ਉਹਦਾ ਲੋਕਾਂ ਨੂੰ ਗੁੰਮਰਾਹ ਕਰਦੇ। ਕਈ ਵਾਰ ਤੁਸੀਂ ਬੋਰਡ ਲਾ ਦਿੰਦੇ, ਕਦੇ ਕੁਛ ਕਰ ਦਿੰਦੇ। ਮੈਂ ਬਹੁਤਾ ਨਹੀਂ ਤੁਹਾਨੂੰ ਕਹਿਣਾ। ਨੰਗਲ ਦੇ ਭਰਾਓ, ਤੁਸੀਂ ਬਹੁਤ ਪੀੜਤ ਐ ਲੀਜ਼ ਦੇ ਮਸਲੇ ਦੇ ਵਿੱਚੋਂ। ਜਦੋਂ ਰਾਤ ਨੂੰ ਬੀਬੀਐਮਬੀ ਦਾ ਤੁਹਾਨੂੰ ਜੇਸੀਬੀ ਦਿਖਦੀ, ਤਾਂ ਤੁਹਾਡੇ ਵਲੂ ਹਿਰਦੇ ਵਲੂੰਧਰੇ ਜਾਂਦੇ, ਤੁਹਾਡੇ ਬੱਚਿਆਂ ਦੀ ਆਪਣੀਆਂ ਕਿਤਾਬਾਂ ਜਿਹੜੀਆਂ ਰੱਖੀਆਂ ਹੁੰਦੀਆਂ ਉਹ ਖਿੱਲਰਨ ਦਾ ਡਰ ਹੁੰਦਾ ਤੁਹਾਨੂੰ। ਪਰ ਇਹ ਲੋਕ ਜਿਹੜੇ ਕੱਟੜ ਇਮਾਨਦਾਰ ਲੋਕ ਆ, ਤੁਹਾਨੂੰ ਗੁੰਮਰਾਹ ਕਰ ਰਹੇ। ਆਪਾਂ ਉਸ ਲੜਾਈ 'ਚ ਨਾ ਪਈਏ ਕਿ ਇਹ ਲੈਂਡ ਕਿਹਦੀ, ਸਾਡੇ ਭਾਣੇ ਲੈਂਡ ਇਹ ਕਿਸੇ ਰਾਜਸਥਾਨ ਦੀ ਹੋਵੇ। ਅਸੀਂ ਮੰਗ ਕਰਦੇ ਕਿ ਬੀ ਜਿਹੜੀ ਬੀਬੀਐਮਬੀ ਹੈ, ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਪਾਰਟਨਰ ਸਟੇਟ ਹੈ, ਉਹ ਮਿਲ ਬੈਠ ਕੇ ਜਿਹੜਾ ਸਾਡਾ ਨਾਲ ਧੱਕਾ ਕੀਤਾ ਜਾ ਰਿਹਾ, ਸਾਡੇ ਤੇ ਹਰ ਰੋਜ਼ ਰਾਤ ਨੂੰ ਜੇਸੀਬੀ ਦਾ ਪੰਜੇ ਦਾ ਡਰ ਦਿਖਾਇਆ ਜਾ ਰਿਹਾ, ਉਹ ਡਰ ਨੂੰ ਰੋਕਿਆ ਜਾਵੇ। ਤੇ ਮੇਰੀ ਬੇਨਤੀ ਹੈ ਕੱਟੜ ਇਮਾਨਦਾਰੋ, ਇੱਥੇ ਝੂਠੀ ਰਾਜਨੀਤੀ ਨਾ ਕਰਿਓ। ਜਿੱਦਣ ਕਾਗਜ਼ ਲੈਣੇ ਮੇਰੇ ਤੋਂ ਵੀ ਲੈ ਲਿਓ। ਤੁਹਾਡੀ ਬੀਬੀਐਮਬੀ, ਯਾਰ ਤੁਸੀਂ ਡਾਇਰੈਕਸ਼ਨ ਦਵਾ ਦਿਓ ਆਪਣੀ ਕੈਬਨਿਟ ਤੋਂ, ਆਪਣੇ ਚੇਅਰਮੈਨ ਤੋਂ ਜਾਂ ਆਪਣੇ ਚੀਫ ਸੈਕਟਰੀ ਪੰਜਾਬ ਤੋਂ ਬੀਬੀਐਮਬੀ ਨੂੰ ਕਿ ਭਾਈ ਇਹ ਲੈਂਡ ਹੈ ਸਾਡੀ, ਤੁਸੀਂ ਕਿੱਦਾਂ ਬੈਠੇ ਇੱਥੇ? ਯਾਰ ਤੁਸੀਂ ਗੁੰਮਰਾਹ ਕਰੀ ਜਾਂਦੇ। ਤੁਹਾਡੇ ਮੰਤਰੀ ਸਾਹਿਬ ਤਾਂ ਖੱਟੜ ਸਾਹਿਬ ਨੂੰ ਮਿਲ ਕੇ ਆਏ ਕਿ ਇਹ ਲੀਜ਼ ਦੇ ਮਸਲੇ ਹੱਲ ਕਰੋ, ਤੁਸੀਂ ਕਹਿੰਦੇ ਮੈਂ ਪੰਦਰਾਂ ਦਿਨ ਚ ਲੀਜ਼ ਦੇ ਮਸਲੇ ਹੱਲ ਕਰੂੰਗਾ। ਤੇ ਮੇਰੇ ਭਰਾਓ, ਮੈਂ ਬੇਨਤੀ ਕਰਦਾ ਤੁਹਾਨੂੰ, ਇਹਨਾਂ ਲੀਡਰਾਂ ਦੀਆਂ ਗੱਲਾਂ 'ਚ ਨਾ ਆਓ। ਆਪਾਂ ਇਕੱਠੇ ਹੋ ਕੇ ਆਪਾਂ ਇਕੱਠੇ ਹੋ ਕੇ ਦਬਾਅ ਪਾਈਏ ਬੀਬੀਐਮਬੀ ਤੇ, ਦਬਾਅ ਪਾਈਏ ਪੰਜਾਬ ਸਰਕਾਰ ਤੇ, ਦਬਾਅ ਪਾਈਏ ਮਿਊਨਿਸਪਲ ਕੌਂਸਲ ਨੰਗਲ ਤੇ ਕਿ ਸਾਡੇ ਮਸਲੇ ਨੂੰ ਸੰਜੀਦਗੀ ਨਾਲ ਹੱਲ ਕੀਤਾ ਜਾਵੇ, ਨਾ ਕਿ ਇਹ ਤੇ ਰਾਜਨੀਤੀ ਕੀਤੀ ਜਾਵੇ ਜਿਹੜੀ ਗੱਲ ਹੈ ਹੀ ਨਹੀਂ। ਆਖਰ 'ਚ ਮੈਂ ਤੁਹਾਨੂੰ ਕਹਿਣਾ, ਆਨਰੇਬਲ ਹਾਈ ਕੋਰਟ ਨੇ ਇੱਕ ਉੱਨੀ ਸੌ ਚੁਰਾਨਵੇਂ ਵਿੱਚ ਫੈਸਲਾ ਹੋਇਆ, ਉਹਦੇ ਵਿੱਚ ਉਹਨੇ ਕਿਹਾ, ਆਨਰੇਬਲ ਹਾਈ ਕੋਰਟ ਨੇ ਇੱਕ ਕਮੇਟੀ ਬਣਾਈ ਜਿਹਦੇ ਹੈੱਡ ਨੀਰਜਾ ਮਾਥਰ, ਮੈਡਮ ਨੀਰਜਾ ਮਾਥਰ ਨੂੰ ਬਣਾਇਆ ਗਿਆ, ਜਿਹੜੀ ਘੱਟੋ ਘੱਟ ਸੈਕਟਰੀ ਲੈਵਲ ਦੀ ਸੈਂਟਰਲ ਗਵਰਨਮੈਂਟ ਦੀ ਸੀ। ਉਹਦੇ ਵਿੱਚ ਮੈਂਬਰ ਬਣਾਇਆ ਗਿਆ ਬੋਰਡ ਦੇ ਮੈਂਬਰ ਨੂੰ, ਪੰਜਾਬ ਦੇ ਨੋਮੀਨੀ ਨੂੰ ਮੈਂਬਰ ਬਣਾਇਆ ਗਿਆ। ਉਹਨੇ ਫੈਸਲਾ ਲਿਆ। ਉਸ ਫੈਸਲਾ ਦੱਸਾਂ ਕੀ ਲਿਆ ਨੀਰਜਾ ਮਾਥਰ ਨੇ? ਉਹਨੇ ਫੈਸਲਾ ਲਿਆ ਕਿ ਜਿੱਥੇ ਬੀਬੀਐਮਬੀ ਬੈਠੀ ਆ ਉਹਦਾ ਕੰਟਰੋਲ ਹੈ। ਮੈਂ ਬੀਬੀਐਮਬੀ ਦਾ ਬੁਲਾਰਾ ਬਣ ਕੇ ਨਹੀਂ ਗੱਲ ਕਰਦਾ, ਮੈਂ ਤੁਹਾਡੀਆਂ ਨਾਕਾਮੀਆਂ ਨੂੰ ਗੱਲ ਕਰਦਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ। ਜੇ ਤੁਸੀਂ ਸੱਚੇ ਆ ਤਾਂ ਸੱਚੇ ਮਨ ਨਾਲ ਲੜਾਈ ਲੜੋ। ਆਪਾਂ ਚੱਲੀਏ ਪੰਜਾਬ ਸਰਕਾਰ ਕੋਲ, ਆਪਾਂ ਚੱਲੀਏ ਲੋਕਲ ਬਾਡੀ ਸੈਕਟਰੀ ਕੋਲ। ਯਾਰ ਇੱਕ ਤੁਸੀਂ ਸਾਡੇ ਵਰਗੇ ਕਮਜ਼ੋਰ ਤੇ ਨਿਕੰਮੇ ਐਮਸੀਆਂ ਤੇ ਕਹਿੰਦੇ ਕਿ ਲੀਜ਼ ਦਾ ਮਸਲਾ ਅਸੀਂ ਹੱਲ ਕਰਨਾ, ਸਰਕਾਰ ਤੁਹਾਡੀ ਆ ਪੰਜਾਬ ਦੇ ਵਿੱਚ। ਤੁਸੀਂ ਆਓ, ਆਪਣੇ ਚੀਫ ਸੈਕਟਰੀ ਨੂੰ ਕਹੋ, ਤੁਸੀਂ ਲੋਕਲ ਬਾਡੀ ਦੇ ਸੈਕਟਰੀ ਨੂੰ ਕਹੋ ਕਿ ਕਿਉਂ ਬੀਬੀਐਮਬੀ ਤੇ ਧੱਕਾ ਕੀਤਾ ਜਾ ਰਿਹਾ। ਮੈਂ ਬੇਨਤੀ ਕਰਦਾ ਕਿ ਬੀਬੀਐਮਬੀ ਚਾਹੇ ਹੋਵੇ ਚਾਹੇ ਹੋਵੇ ਪੰਜਾਬ ਸਰਕਾਰ, ਚਾਹੇ ਹੋਵੇ ਕੱਟੜ ਇਮਾਨਦਾਰ, ਇਹਨਾਂ ਦੀ ਨੀਤ ਨਹੀਂ ਠੀਕ। ਆਓ ਲੋਕੋ, ਅਸੀਂ ਇਕੱਠੇ ਹੋਈਏ, ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ 'ਚ ਨਾ ਆਈਏ, ਅਸੀਂ ਮੁਕਾਬਲਾ ਕਰੀਏ, ਅਸੀਂ ਆਪਣੇ ਮੰਤਰੀਆਂ ਨੂੰ ਮਿਲੀਏ, ਕੇਂਦਰੀ ਮੰਤਰੀਆਂ ਨੂੰ ਮਿਲੀਏ, ਬੀਬੀਐਮਬੀ ਨੂੰ ਮਿਲੀਏ, ਤਾਂ ਜੋ ਸਾਡੀ ਲੀਜ਼ ਦੀ ਸਮੱਸਿਆ ਦਾ ਹੱਲ ਹੋਵੇ। ਆਖਰ 'ਚ ਮੈਂ ਬੇਨਤੀ ਕਰਦਾ ਕੱਟੜ ਇਮਾਨਦਾਰਾਂ ਨੂੰ, ਜੇ ਧਰਨੇ ਦੇਣੇ ਆ ਤਾਂ ਵਰਕਸ਼ਾਪ 'ਚ ਜਾ ਕੇ ਦਿਓ, ਜਿੱਥੇ ਤੁਸੀਂ ਕਹਿੰਦੇ ਸੀ ਅਸੀਂ ਖੋਲ ਦਵਾਂਗੇ। ਜੇ ਧਰਨੇ ਦੇਣੇ ਆ ਤਾਂ ਆਪਣੀ ਪੰਜਾਬ ਸਰਕਾਰ ਨੂੰ ਕਹੋ ਕਿ ਆਪਣਾ ਕੋਟਾ ਪੂਰਾ ਕਰੋ ਬੀਬੀਐਮਬੀ ਦੇ ਵਿੱਚ, ਆਪਣੇ ਅਫਸਰ ਭੇਜੋ, ਆਪਣੇ ਮੁਲਾਜ਼ਮ ਭੇਜੋ, ਨਵੀਂ ਭਰਤੀ ਕਰੋ। ਆਹ ਕੰਮ ਹੈ ਤੁਹਾਡੇ ਕਰਨ ਦਾ, ਨਾ ਕਿ ਚਬੂਤਰੇ ਤੇ ਚੜ੍ਹ ਕੇ ਰਾਜਨੀਤੀ ਕਰਨ ਦਾ। ਤੇ ਮੈਂ ਲੋਕਾਂ ਨੂੰ ਵੀ ਕਹਿੰਦਾ, ਆਪਣੇ ਬੱਚਿਆਂ ਨੂੰ, ਆਪਾਂ ਸੱਚੇ ਦਿਲ ਨਾਲ ਇਕੱਠੇ ਹੋ ਕੇ ਸੰਘਰਸ਼ ਕਰੀਏ ਤਾਂ ਜੋ ਸਾਡੇ ਮਕਾਨ ਨਾ ਤੋੜੇ ਜਾਣ, ਸਾਡੀਆਂ ਦੁਕਾਨਾਂ ਨਾ ਤੋੜੀਆਂ ਜਾਣ, ਸਾਡੇ ਸਿਰਾਂ ਤੇ ਛੱਤਾਂ ਕਾਇਮ ਰਹਿਣ ਤੇ ਅਸੀਂ ਇਹਨਾਂ ਦੇ ਗੁੰਮਰਾਹਪੂਰਨ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਉਹ ਤੋਂ ਬਚੀਏ। ਧੰਨਵਾਦ।